ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਾਰੇ ਠੀਕ ਠਾਕ ਹਾਂ। ਅੱਜ ਜਿਹੜਾ ਦਿਨ ਹੈ ਉਹ ਵੀਰਵਾਰ ਹੈ ਤੇ ਇੱਧਰ ਦੀਦੀ ਹੈ ਜਿਹੜੇ ਉਹ ਕੱਪੜੇ ਸਿਉਂ ਰਹੇ ਆ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਵੀ ਦੀਦੀ ਘਰੇ ਸਿਲਾਈ ਕਰਦੇ ਆ ਤੇ ਦੀਦੀ ਕਿਸੇ ਦਾ ਸੂਟ ਸਟਿਚ ਕਰ ਰਹੇ ਆ। ਦੀਦੀ, ਕੀ ਬਾਂਹ ਜੜ ਰਹੇ ਹੋ?
ਹਾਂਜੀ।
ਇਸ ਸੂਟ ਦਾ ਦੀਦੀ ਨੇ ਗਲਾ ਵੀ ਡਿਜ਼ਾਈਨ ਵਾਲਾ ਬਣਾਇਆ ਤੇ ਬਾਹਾਂ ਤੇ ਵੀ ਡਿਜ਼ਾਈਨ ਕੀਤਾ ਹੈ।
ਆਪਾਂ ਥੋੜੀ ਜਿਹੀ ਸਿਲਾਈ ਲਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਬਾਂਹ ਦਾ ਡਿਜ਼ਾਈਨ ਵੀ ਤੇ ਗਲੇ ਦਾ ਡਿਜ਼ਾਈਨ ਵੀ।
ਦੀਦੀ ਕੋਲ ਜਿਹੜੀ ਮਸ਼ੀਨ ਹੈ, ਅੰਬਰੇਲਾ ਮਸ਼ੀਨ ਹੈ ਪ੍ਰਗਟ ਦੀ। ਘਰੇ ਜਿਹੜਾ ਫ੍ਰੀ ਟਾਈਮ ਹੁੰਦਾ ਦੀਦੀ ਕੋਲੇ, ਬਾਕੀ ਆਪਾਂ ਕੰਮ ਧੰਦੇ ਆਪਦੇ ਕਰਕੇ ਉਸ ਤੋਂ ਇਲਾਵਾ ਜਿਹੜਾ ਫ੍ਰੀ ਟਾਈਮ ਹੁੰਦਾ ਉਹਦੇ 'ਚ ਦੀਦੀ ਜਿਹੜੀ ਹੈ ਸਿਲਾਈ ਕਰਦੇ ਆ। ਤੇ ਇੰਨੇ ਨਾਲ ਚਲੋ ਆਪਾਂ ਨੂੰ ਮਤਲਬ ਆਪਣਾ ਟਾਈਮ ਪਾਸ ਹੋ ਜਾਂਦਾ। ਜਿਵੇਂ ਕੰਮ ਕਰਨ ਵਾਲੇ ਬੰਦੇ ਨੂੰ ਐ ਹੁੰਦਾ ਵੀ ਵਿਹਲੇ ਨਹੀਂ ਰਹਿਣਾ। ਆਹ ਦੇਖੋ, ਦੀਦੀ ਨੇ ਇਹਦਾ ਗਲਾ ਡਿਜ਼ਾਈਨ ਵਾਲਾ ਬਣਾਇਆ ਇਸ ਸੂਟ ਦਾ।
ਇਹ ਚੌਰਸ ਗਲਾ ਇਹਦਾ, ਕੱਟ ਕੱਟ ਕੇ ਆਪਾਂ ਲੈਸ ਵਿੱਚ ਦਿੱਤੀ ਹੈ ਇਹਦੇ। ਬਾਕੀ ਇਹਦੀ ਬਾਂਹ ਤੇ ਵੀ ਡਿਜ਼ਾਈਨ ਆ ਇਹ। ਕੱਟ ਵਾਲੀ ਬਾਂਹ ਆਪਾਂ ਬਣਾਈ ਹੈ ਵਿੱਚ ਲੈਸ ਦੇ ਕੇ। ਇਸ ਤਰ੍ਹਾਂ ਹੀ ਇੱਧਰ ਆ।
ਜਿਹੜੀ ਬਾਂਹ ਤੇ ਲੈਸ ਉਹ ਵੀ ਦੀਦੀ ਨੇ ਗੁੰਮ ਲਾਈ ਆ, ਸਿੱਧੀ ਨਹੀਂ ਲਾਈ।
ਇਹ ਦੇਖੋ,
ਜਿਹੜੇ ਆਪਾਂ ਆਪਦੇ ਕੱਪੜੇ ਉਹ ਵੀ ਖੁਦ ਹੀ ਸਟਿਚ ਕਰਦੇ ਆ ਘਰੇ ਹੀ। ਤੇ ਇਹ ਕਿਸੇ ਦਾ ਸੂਟ ਆਇਆ ਸੀ ਦੀਦੀ ਕੋਲ, ਇਹ ਵੀ ਦੀਦੀ ਨੇ ਸਟਿਚ ਕੀਤਾ ਅੱਜ।
ਇਹਦੇ ਸਲਵਾਰ ਦੇ ਵੀ ਪੌਂਚਿਆਂ ਤੇ ਆਪਾਂ ਡਿਜ਼ਾਈਨ ਬਣਾਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਦੇਖੋ ਜੀ, ਸਲਵਾਰ ਦੇ ਪੌਂਚਿਆਂ ਤੇ ਵੀ ਦੀਦੀ ਨੇ ਡਿਜ਼ਾਈਨ ਕੀਤਾ ਹੈ, ਦੋਨੋਂ ਸਾਈਡ ਲੈਸ ਕੱਢ ਕੇ। ਇਹ ਹਜੇ ਉਹਨੂੰ ਨੀਚੇ ਘੇਰੇ ਨੂੰ ਤੇ ਚਾਕਾਂ ਨੂੰ ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਹੈ ਸੂਟ ਨੂੰ। ਹੁਣ ਆਪਣੇ ਕੰਮਾਂ ਦਾ ਟਾਈਮ ਹੋ ਗਿਆ, ਸਬਜ਼ੀ ਵਗੈਰਾ ਬਣਾਉਣੀ ਆ ਤੇ ਬਾਕੀ ਹੋਰ ਕੰਮ, ਪਸ਼ੂਆਂ ਦਾ ਗੋਹਾ ਕੂੜਾ ਕਰਨ ਵਾਲਾ ਪਿਆ ਹੈ, ਧਾਰਾਂ ਚੋਣ ਵਾਲੀਆਂ। ਬਾਕੀ ਜਿਹੜਾ ਰਹਿ ਗਿਆ ਉਹ ਦੀਦੀ ਕੱਲ੍ਹ ਨੂੰ ਪੂਰਾ ਕਰ ਦੇਣਗੇ।
ਹੁਣ ਆਪਦੀ ਆਪਦੀ ਡਿਊਟੀ ਨਿਭਾਉਂਦੇ ਆ ਸਾਰੇ ਜਾਣੇ ਅਲੱਗ-ਅਲੱਗ। ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਨੇ ਕੋਈ ਕੰਮ ਕਰਨਾ।
ਕਿਉਂਕਿ ਇੱਥੇ ਸਾਰੇ ਕੰਮ ਆਪ ਨੂੰ ਹੀ ਕਰਨੇ ਪੈਂਦੇ ਆ, ਖੇਤਾਂ ਦਾ ਕਰਕੇ ਕੋਈ ਆਪਣੇ ਕੰਮ ਵਾਲਾ ਨਹੀਂ ਆਉਂਦਾ ਗਾ, ਨਾ ਕੋਈ ਗੋਹੇ ਵਾਲੀ ਆਉਂਦੀ ਹੈ, ਕੋਈ ਨਹੀਂ ਆਉਂਦਾ। ਆਪਾਂ ਨੂੰ ਸਾਰੇ ਕੰਮ ਆ ਜਿਹੜੇ ਉਹ ਖੁਦ ਨੂੰ ਹੀ ਕਰਨੇ ਪੈਂਦੇ ਆ ਆਪ ਹੀ। ਇਹ ਜਿਹੜਾ ਰਹਿ ਗਿਆ ਹੈ ਆਪਾਂ ਕੱਲ੍ਹ ਨੂੰ ਪੂਰਾ ਕਰਾਂਗੇ ਸੂਟ, ਥੋੜ੍ਹਾ ਜਿਹਾ ਰਹਿ ਗਿਆ ਬਸ। ਚਾਕਾਂ ਤੇ ਇਹ ਜਿਹੜੀ ਲੈਸ ਉਹ ਲਾਉਣੀ ਆ ਆਪਾਂ ਤੇ ਤਰਪਾਈ ਕਰਨੀ ਆ, ਇਹ ਆਪਾਂ ਕੱਲ੍ਹ ਨੂੰ ਪੂਰਾ ਕਰਾਂਗੇ ਫਿਰ।
ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਚ। ਹਾਂਜੀ, ਆਜੋ ਆਪਾਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਂਦੇ ਆ। ਅੱਜ ਸਵੇਰ ਦੀ ਥੋੜ੍ਹੀ ਥੋੜ੍ਹੀ ਕਿਣਮਿਣ ਹੋ ਰਹੀ ਆ। ਇੱਧਰ ਹਰਿੰਦਰ ਦੇਖੋ ਸਾਡਾ, ਅੱਜ ਦੇ ਸਕੂਲੇ ਫੰਕਸ਼ਨ ਸੀਗਾ, ਕੱਲ੍ਹ ਨੂੰ ਪੰਦਰਾਂ ਅਗਸਤ ਹੈ, ਉਹਦਾ ਫੰਕਸ਼ਨ ਸੀਗਾ ਚੌਦਾਂ ਅਗਸਤ ਨੂੰ, ਅੱਜ ਕੱਲ੍ਹ ਨੂੰ ਇਹਨੂੰ ਛੁੱਟੀ ਹੈ। ਤੇ ਉੱਥੇ ਫਲੈਗ ਲੈ ਕੇ ਗਿਆ ਸੀ, ਹੁਣ ਉਹੀ ਫਲੈਗ ਇਹਨੇ ਆਪਦੇ ਸਾਈਕਲ ਤੇ ਲਾ ਲਿਆ ਤੇ ਰਾਹ ਤੇ ਗੇੜੇ ਕੱਢ ਰਿਹਾ। ਅੱਜ ਵੈਸੇ ਮੌਸਮ ਠੰਡਾ ਹੈ, ਸਾਡੇ ਸਵੇਰ ਤੋਂ ਕਿਣਮਿਣ ਹੋ ਰਹੀ ਸੀਗੀ। ਇੱਧਰ ਆਪਣੀ ਮੋਟਰ ਚੱਲ ਰਹੀ ਆ। ਬਾਹਰ ਦਾ ਮੌਸਮ ਅੱਜ ਵੈਸੇ ਵੈਸੇ ਵਧੀਆ ਹੋਇਆ ਵਿਆ, ਸੋਹਣਾ ਹੋ ਗਿਆ ਬਾਹਰ ਦਾ ਮੌਸਮ, ਹਵਾ ਚੱਲ ਰਹੀ ਹੈ ਤੇ ਧੁੱਪ ਹੈ ਨੀ ਗੀ।
Hello guys.
Harinder ਆਪਣੇ ਸਾਈਕਲ ਤੇ ਫਲੈਗ ਲਾ ਕੇ ਘੁੰਮ ਰਿਹਾ। ਵੈਸੇ ਹੁਣ ਬੱਚਿਆਂ ਨੂੰ ਮੌਜਾਂ ਬਣ ਗਈਆਂ, ਹੁਣ ਤਿੰਨ ਛੁੱਟੀਆਂ ਇਕੱਠੀਆਂ ਆ ਗਈਆਂ ਇਹਨਾਂ ਨੂੰ। ਕੱਲ੍ਹ ਨੂੰ ਪੰਦਰਾਂ ਪੰਦਰਾਂ ਅਗਸਤ ਦੀ ਛੁੱਟੀ ਹੈ ਬੱਚਿਆਂ ਨੂੰ, ਪਰਸੋਂ ਸ਼ਨੀਵਾਰ ਨੂੰ ਜਨਮ ਅਸ਼ਟਮੀ ਦੀ ਛੁੱਟੀ ਆ ਗਈ ਆ, ਉਸ ਤੋਂ ਬਾਅਦ ਫਿਰ ਐਤਵਾਰ ਦੀ ਛੁੱਟੀ ਆ ਗਈ ਆ। ਤਿੰਨ ਛੁੱਟੀਆਂ ਬੱਚਿਆਂ ਨੂੰ ਇਕੱਠੀਆਂ ਆ ਗਈਆਂ, ਸੋ ਤਿੰਨ ਦਿਨ ਹੁਣ ਬੱਚੇ ਘਰੇ ਰਹਿਣਗੇ ਲਗਾਤਾਰ। ਬਾਹਰ ਦਾ ਮੌਸਮ ਕਾਫੀ ਜ਼ਿਆਦਾ ਵਧੀਆ ਹੈ, ਪਰ ਆਪਣੇ ਹੁਣ ਕੰਮਾਂ ਦਾ ਟਾਈਮ ਵੀ ਹੋਇਆ ਪਿਆ। ਚਲੋ ਆਪਾਂ ਬਾਅਦ 'ਚ ਮਿਲਦੇ ਹਾਂ। ਉਧਰ ਦੀਦੀ ਨੇ ਸਬਜ਼ੀ ਬਣਾਉਣੀ ਸ਼ੁਰੂ ਕਰ ਲਈ ਹੋਣੀ, ਚਲੋ ਤੁਹਾਨੂੰ ਦਿਖਾਉਂਦੇ ਆਜੋ। ਅੱਜ ਮੀਂਹ ਪੈਂਦਾ ਕਰਕੇ ਤੇ ਸਾਰਾ ਦਿਨ ਪਸ਼ੂ ਇੱਥੇ ਰਹੇ ਬਾਹਰ, ਮੌਸਮ ਠੰਡਾ ਸੀਗਾ ਤੇ ਗੋਹਾ ਐਨ ਵੱਢਤਾ ਸਾਰਾ। ਅੱਗੇ ਸੁਬਾਹ ਪਸ਼ੂ ਪਾਣੀ ਪਿਆ ਕੇ ਨਵਾ ਕੇ ਅੰਦਰ ਸ਼ੈੱਡ 'ਚ ਕਰ ਦਈਦੇ ਆ। ਅੱਜ ਮੌਸਮ ਠੰਡਾ ਸੀਗਾ ਤੇ ਪਸ਼ੂ ਇੱਥੇ ਹੀ ਖੜੇ ਸੀਗੇ, ਸਾਰਾ ਦਿਨ ਅੱਜ ਇੱਥੇ ਹੀ ਰਹੇ ਆ ਪਸ਼ੂ ਆਪਣੇ।
ਪਸ਼ੂ ਆਪਣੇ ਦੋ ਹੀ ਆ, ਦੋ ਹੀ ਪਸ਼ੂ ਹੋਣ ਕਰਕੇ ਆਪਣੇ ਫਿਰ ਵੀ ਦੋ ਬੱਠਲ ਗੋਹੇ ਦੇ ਹੁੰਦੇ ਆ। ਦੋ ਬੱਠਲ ਉਸ ਟਾਈਮ, ਦੋ ਬੱਠਲ ਹੀ ਉਸ ਟਾਈਮ ਹੋ ਜਾਂਦੇ ਆ। ਸੁਬਾਹ ਮੈਂ ਉਧਰ ਹੋਰ ਕੰਮ ਕਰਨੇ ਹੁੰਦੇ ਆ, ਇਸੇ ਲਈ ਦੀਦੀ ਜਿਹੜੇ ਉਹ ਗੋਹਾ ਚੱਕ ਦਿੰਦੇ ਆ ਸੁਬਾਹ ਦੇ ਟਾਈਮ। ਇਸ ਵੇਲੇ ਦੀਦੀ ਨੇ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਆ ਤੇ ਮੈਂ ਗੋਹਾ ਚੱਕ ਦਿੰਦੀ ਆ। ਚਲੋ ਜੀ, ਆ ਜਾਓ, ਆਪਾਂ ਗੋਹਾ ਸਿੱਟ ਕੇ ਆਈਏ ਬਾਹਰ। ਜਦੋਂ ਘਰੋਂ ਬਾਹਰ ਆ ਜਾਈਦਾ ਉਦੋਂ ਐਂ ਲੱਗਦਾ ਵੀ ਇੱਥੇ ਹੀ ਰਹੀਏ, ਕਿਉਂਕਿ ਰਾਹ ਤੇ ਹਵਾ ਜਿਹੜੀ ਉਹ ਬਹੁਤ ਜ਼ਿਆਦਾ ਆਉਂਦੀ ਆ। ਘਰੇ ਹਵਾ ਘੱਟ ਲੱਗਦੀ ਹੈ, ਇੱਥੇ ਰਾਹ ਤੇ ਬਹੁਤ ਜ਼ਿਆਦਾ ਹਵਾ ਆਉਂਦੀ ਹੈ। ਅੱਜ ਮੀਂਹ ਦਾ ਮੌਸਮ ਕਰਕੇ ਤੇ ਚੁੱਲ੍ਹੇ ਨੂੰ ਵੀ ਸਿੱਲ ਹੋ ਗਈ ਆ। ਲੱਕੜਾਂ ਤਾਂ ਵੈਸੇ ਸਾਡੀਆਂ ਅੰਦਰ ਰੱਖੀਆਂ ਹੁੰਦੀਆਂ, ਪਰ ਫਿਰ ਵੀ ਚੁੱਲ੍ਹੇ ਨੂੰ ਸਿੱਲ ਹੋਈ ਪਈ ਆ। ਜਿਹੜੀ ਅੱਗ ਅੱਜ ਉਹ ਵੀ ਹੌਲੀ ਹੌਲੀ ਮੱਚੂਗੀ।
ਉੱਪਰੋਂ ਤਾਂ ਢਕਿਆ ਹੁੰਦਾ ਚੁੱਲ੍ਹਾ, ਪਰ ਫਿਰ ਵੀ ਸਿੱਲ ਹੋ ਹੀ ਜਾਂਦੀ ਹੈ ਕਿ ਮੌਸਮ ਹੀ ਇਹੋ ਜਿਹਾ ਬਸ ਸਿੱਲ ਜਿਹੀ ਵਾਲਾ। ਸਾਰੇ ਕੱਪੜੇ ਕੁੱਪੜੇ ਵੀ ਸਿੱਲੇ ਸਿੱਲੇ ਰਹਿੰਦੇ ਆ ਇਸ ਮੌਸਮ ਦੇ ਵਿੱਚ ਤਾਂ। ਹਰੇਕ ਚੀਜ਼ ਐ ਸਿੱਲੀ ਸਿੱਲੀ ਜਿਹੀ ਅਤੇ ਹੋਰ ਹੀ ਸਮੈਲ ਆਉਣ ਲੱਗ ਜਾਂਦੀ ਹੈ ਹਰੇਕ ਚੀਜ਼ ਦੇ ਵਿੱਚੋਂ ਹੀ।
ਆਪਾਂ ਅੱਗ ਮਚਾ ਲਗੇ, ਫੇਰ ਮਿਲਦੇ ਹਾਂ। ਹਾਂਜੀ, ਆਪਾਂ ਸਬਜ਼ੀ ਬਣਾਉਣ ਲੱਗੇ ਹਾਂ। ਤੇਲ ਆਪਣਾ ਜਿਹੜਾ ਗਰਮ ਹੋ ਗਿਆ, ਇਹ 'ਚ ਜੀਰਾ ਪਾਤਾ ਆਪਾਂ ਤੇ ਲਸਣ ਆ ਜਿਹੜੀ ਆਪਾਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਪਾਵਾਂਗੇ, ਕਿਉਂਕਿ ਫਿਰ ਕੱਚੀ ਜਿਹੀ ਲਸਣ ਦੀ ਸਮੈਲ ਆਉਂਦੀ ਰਹਿੰਦੀ ਹੈ ਨਹੀਂ ਤਾਂ। ਸਬਜ਼ੀ ਆਪਾਂ ਬਣਾਵਾਂਗੇ ਅੱਜ ਕੱਦੂ ਨੂੰ ਆਪਾਂ ਕੱਦੂਕਸ਼ ਕੀਤਾ, ਇਹਦੀ ਭੁਰਜੀ ਬਣਾਵਾਂਗੇ ਆਪਾਂ। ਇਹ ਪਿਆਜ਼ ਆ, ਵਿੱਚ ਪਿਆਜ਼ ਪਾਵਾਂਗੇ। ਇਹ ਆਪਣੇ ਕੋਲੇ ਕੱਦੂ ਆ, ਕਿਉਂਕਿ ਜਿਹੜੀ ਦੁੱਧ ਵਾਲੀ ਸਬਜ਼ੀ ਉਹ ਜੇ ਆਪਾਂ ਕੱਲ੍ਹ ਪਰਸੋਂ ਹੀ ਬਣਾ ਕੇ ਖਾਧੀ ਆ, ਫਿਰ ਰੋਜ਼-ਰੋਜ਼ ਉਹ ਵੀ ਵਧੀਆ ਨਹੀਂ ਲੱਗਦੀ ਗੀ। ਇਹ ਨਾਲ ਹੀ ਆਪਾਂ ਪਿਆਜ਼ ਵੀ ਪਾ ਦਾਂਗੇ। ਇਹਨੂੰ ਭੁੰਨਾਂਗੇ ਆਪਾਂ, ਭੁੰਨ ਕੇ ਬਸ ਬਾਅਦ ਚ ਉੱਪਰੋਂ ਦੀ ਆਪਾਂ ਨੂਣ, ਮਿਰਚ, ਮਸਾਲਾ, ਹਲਦੀ ਜੋ ਵੀ ਪਾਉਣਾ ਉਹ ਪਾ ਕੇ ਤੇ ਬਸ ਆਪਣੀ ਸਬਜ਼ੀ ਹੈ ਜਿਹੜੀ ਸੁੱਕੀ ਸਬਜ਼ੀ ਭੁਰਜੀ ਵਾਂਗੂ ਬਣ ਕੇ ਤਿਆਰ ਹੋ ਜਾਊਗੀ ਇਹ। ਇੰਨੇ ਨਾਲ ਸਬਜ਼ੀ ਦਾ ਟੇਸਟ ਵੀ ਬਦਲ ਜਾਂਦਾ, ਕਿਉਂਕਿ ਰੋਜ਼-ਰੋਜ਼ ਫਿਰ ਜਿਹੜੀ ਆਪਾਂ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਉਂਦੇ ਹਾਂ, ਉਹ ਵੀ ਰੋਜ਼-ਰੋਜ਼ ਵਧੀਆ ਨਹੀਂ ਲੱਗਦੀ ਗੀ, ਬੱਚੇ ਤਾਂ ਉਹ ਬਿਲਕੁਲ ਹੀ ਨਹੀਂ ਖਾਂਦੇ ਗੇ। ਇੰਨੇ ਨਾਲ ਇਹ ਨਵੀਂ ਇੱਕ ਬਣ ਜਾਂਦੀ ਹੈ ਰੈਸਪੀ, ਨਵੀਂ ਸਬਜ਼ੀ ਬਣ ਜਾਂਦੀ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਭੁੰਨਾਂਗੇ, ਭੁੰਨ ਕੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਨੂਣ ਮਿਰਚ ਉਹ ਪਾਵਾਂਗੇ, ਮਸਾਲੇ ਪਾਵਾਂਗੇ ਸਾਰੇ। ਅੱਜ ਸਵੇਰ ਦਾ ਜਿਹੜਾ ਮੌਸਮ ਆ ਉਹ ਕਿਣਮਿਣ ਕਿਣਮਿਣ ਜਿਹੀ ਹੋ ਰਹੀ ਆ, ਪੂਰਾ ਖੁੱਲ੍ਹ ਕੇ ਮੀਂਹ ਵੀ ਨਹੀਂ ਪਿਆ ਗਾ, ਪਰ ਹੁਣ ਫੇਰ ਇਸ ਟਾਈਮ ਐ ਗੁੰਮ ਜਿਹਾ ਹੋ ਗਿਆ, ਹਵਾ ਹੁਵਾ ਜਿਹੜੀ ਉਹ ਬਿਲਕੁਲ ਬੰਦ ਹੋਈ ਪਈ ਆ, ਕਾਫੀ ਜ਼ਿਆਦਾ ਤਾ ਜਿਹਾ ਹੋਇਆ ਪਿਆ ਹੁਣ ਇਸ ਟਾਈਮ ਫੇਰ। ਸੁਬਾਹ ਸੁਬਾਹ ਤਾਂ ਮੌਸਮ ਬਹੁਤ ਵਧੀਆ ਸੀਗਾ, ਕਾਫੀ ਠੰਡਾ ਹੋ ਗਿਆ ਸੀ ਮੌਸਮ। ਅੱਜ ਸਾਰਾ ਦਿਨ ਕਿਣਮਿਣ ਜਿਹੀ ਹੋਈ ਗਈ ਆ। ਕੱਪੜੇ ਕੁੱਪੜੇ ਵੀ ਆਪਾਂ ਅੰਦਰ ਹੀ ਅੱਜ ਤਾਂ ਸਾਰਾ ਦਿਨ ਬਸ ਰੱਖੇ ਆ, ਮੰਜਿਆਂ 'ਤੇ ਖਿਲਾਰ ਕੇ ਰੱਖੇ ਆ, ਬਾਹਰ ਤਾਂ ਕੱਪੜੇ ਵੀ ਨਹੀਂ ਪਾਏ ਗਏ ਗੇ, ਕਿਉਂਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ ਥੋੜ੍ਹਾ ਥੋੜ੍ਹਾ ਮੀਂਹ ਆਉਣ ਲੱਗ ਜਾਂਦਾ ਸੀ।
ਸਬਜ਼ੀ ਆਪਾਂ ਬਣਾ ਲਈਏ, ਫਿਰ ਤੁਹਾਨੂੰ ਦਿਖਾਵਾਂਗੇ। ਜਦੋਂ ਸਬਜ਼ੀ ਬਣ ਗਈ ਨਾ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਜਿਹੜੀ ਸਬਜ਼ੀ ਆ ਆਪਣੀ ਦੇਖੋ, ਇਹ ਬਸ ਇਹਦਾ ਪਾਣੀ ਜਿਹੜਾ ਸਾਰਾ ਸੁੱਕ ਗਿਆ। ਕੱਦੂ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਹੁੰਦਾ ਤੇ ਇਹ ਕੱਦੂ ਦਾ ਜਿਹੜਾ ਪਾਣੀ ਆ ਉਹ ਸੁੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਲੂਣ ਮਿਰਚ ਪਾਵਾਂਗੇ। ਲੂਣ ਮਿਰਚ ਤਾਂ ਆਪਣੇ ਹਿਸਾਬ ਨਾਲ ਹੀ ਪਾਉਣੀ ਹੁੰਦੀ ਆ ਹਰੇਕ ਨੇ, ਕਿਉਂਕਿ ਸਬਜ਼ੀ ਜ਼ਿਆਦੇ ਆ ਚਾਹੇ ਥੋੜ੍ਹੀ ਆ, ਕੋਈ ਲੂਣ ਮਿਰਚ ਜ਼ਿਆਦੇ ਖਾਂਦਾ, ਕੋਈ ਘੱਟ ਖਾਂਦਾ। ਇਹ ਸਾਰੇ ਆਪਦਾ ਪਰਿਵਾਰ ਦਾ ਹਰੇਕ ਦਾ ਆਪਦਾ ਆਪਦਾ ਹਿਸਾਬ ਹੁੰਦਾ। ਇਹ ਸਾਡੇ ਪਰਿਵਾਰ 'ਚ ਜਿੰਨੀ ਕੁ ਲੂਣ ਮਿਰਚ ਖਾਧੀ ਜਾਂਦੀ ਉਹ ਸਾਨੂੰ ਪਤਾ। ਅਸੀਂ ਨਾ ਤਾਂ ਜ਼ਿਆਦਾ ਘੱਟ ਹੀ ਖਾਂਦੇ ਹਾਂ ਅਤੇ ਨਾ ਪਰ ਬਹੁਤ ਜ਼ਿਆਦਾ ਵੀ ਨਹੀਂ ਅਸੀਂ ਲੂਣ ਮਿਰਚ ਖਾਂਦੇ ਗੇ, ਅਸੀਂ ਠੀਕ ਠੀਕ ਹੀ ਖਾਂਦੇ ਹਾਂ। ਨਾ ਅਸੀਂ ਮਿੱਠਾ ਹੀ ਜ਼ਿਆਦਾ ਪੀਂਦੇ ਹਾਂ, ਨਾ ਅਸੀਂ ਲੂਣ ਮਿਰਚ ਹੀ ਜ਼ਿਆਦਾ ਖਾਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਹਲਦੀ ਸਾਰੇ ਜਿਹੜੇ ਮਸਾਲੇ ਹੁੰਦੇ ਆ ਰੋਜ਼ਾਨਾ ਹੀ ਆਪਾਂ ਡੇਲੀ ਵਰਤਦੇ ਹਾਂ, ਉਹੀ ਆਪਾਂ ਇਹਦੇ ਵਿੱਚ ਪਾਏ ਆ। ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਥੋੜ੍ਹੇ ਥੋੜ੍ਹੇ ਸੇਕ 'ਤੇ ਜਿਹੜੀ ਸਬਜ਼ੀ ਆ ਆਪਣੀ ਉਹ ਬਸ ਪਈ ਰਹੂਗੀ, ਇੰਨੇ ਨਾਲ ਮਸਾਲੇ ਆ ਜਿਹੜੇ ਤੋਂ ਪੱਕ ਜਾਣਗੇ। ਨਾਲੇ ਇਹਨੂੰ ਥੋੜ੍ਹਾ ਬਹੁਤਾ ਸੇਕ ਹਜੇ ਹੋਰ ਲੱਗ ਜੂਗਾ ਆਪਣੀ ਸਬਜ਼ੀ ਨੂੰ, ਨਾਲੇ ਸਾਰੇ ਮਸਾਲੇ ਆ ਜਿਹੜੇ ਵਿੱਚ ਉਹ ਰਲ ਜਾਣਗੇ, ਪੱਕ ਜਾਣਗੇ। ਥੋੜ੍ਹੇ ਜਿਹੇ ਸੇਕ 'ਤੇ ਹੀ ਇਹ ਹਜੇ ਪਈ ਰਹੂਗੀ ਜਿੰਨਾ ਟਾਈਮ ਆਪਾਂ ਹਜੇ ਇੱਥੇ ਦੁੱਧ ਨਹੀਂ ਧਰਦੇ। ਇੱਥੇ ਆਪਾਂ ਦੁੱਧ ਗਰਮ ਕਰਾਂਗੇ ਹੁਣ ਧਾਰਾਂ ਚੋ ਕੇ, ਫਿਰ ਫਿਰ ਬਾਅਦ 'ਚ ਬਸ ਰੋਟੀ ਬਣਾ ਲਾਂਗੇ। ਤੁਸੀਂ ਵੀ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਸਾਨੂੰ ਤਾਂ ਇਹ ਵਧੀਆ ਲੱਗਦੀ ਹੈ ਸਬਜ਼ੀ। ਅਸੀਂ ਅੱਗੇ ਪਿਛਲੀ ਗਰਮੀ 'ਚ ਵੀ ਇਹ ਬਣਾਉਂਦੇ ਰਹੇ, ਇਸ ਵਾਰ ਅਸੀਂ ਇਹ ਪਹਿਲੀ ਵਾਰੀ ਬਣਾਈ ਆ। ਹੁਣ ਜਿੰਨੇ ਵਾਰੀ ਪਹਿਲਾਂ ਬਣਾਈ ਉਹ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਈ ਹੈ, ਅਤੇ ਇਸ ਵਾਰ ਇਹ ਆਪਾਂ ਪਹਿਲੀ ਵਾਰੀ ਆ ਜਿਹੜੀ ਸੁੱਕੀ ਸਬਜ਼ੀ ਹੈ ਭੁਰਜੀ ਵਾਂਗੂ ਇਹ ਪਹਿਲੀ ਵਾਰੀ ਬਣਾਈ ਹੈ। ਪਿਛਲੀ ਵਾਰ ਅਸੀਂ ਕਾਫੀ ਬਣਾਉਂਦੇ ਰਹੇ ਹਾਂ। ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ ਵੀ ਸਬਜ਼ੀ ਆ ਜਿਹੜੀ ਇਹ ਕਿਹੋ ਜਿਹੀ ਬਣਦੀ ਆ। ਅਤੇ ਆਪਣੀ ਵੀਡੀਓ ਵੀ ਮੈਨੂੰ ਲੱਗਦਾ ਕਾਫੀ ਲੰਬੀ ਹੋ ਗਈ ਹੋਣੀ ਆ। ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।